ਸੱਤਿ ਸ਼੍ਰੀ ਅਕਾਲ ਫਰੈਂਡਸ ਸਾਡੀ ਅੱਜ ਦੀ ਕਹਾਣੀ ਹੈ ਮੋਹ ਦੀਆਂ ਤੰਦਾ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ ਦਾਸ ਨੂੰ ਪਤਾ ਨਹੀਂ ਕੀ ਹੋ ਗਿਆ ਸੀ ਉਹ ਤਾਂ ਖੁਸ਼ੀ ਬੜਾ ਰਹਿੰਦਾ ਹੁੰਦਾ ਸੀ ਹਰ ਵੇਲੇ ਦੂਜਿਆਂ ਨੂੰ ਮਖੌਲ ਕਰੀ ਜਾਣੇ ਟੀਚਰਾ ਕਰੀ ਜਾਣੀਆਂ ਹੁਣ ਤਾਂ ਦਿਨ ਰਾਤ ਖਿਜਿਆ ਰਹਿੰਦਾ ਔਖਾ ਔਖਾ ਬੋਲਦਾ ਤੇ ਵੇਖਦਾ ਵੀ ਵੱਡ ਖਾਣਿਆਂ ਵਾਂਗ ਅਸੀਂ ਨਿਆਣੇ ਤਾਂ ਇਹੋ ਸੋਚਦੇ ਕਿ ਜਦੋਂ ਦੀ ਆਸ ਤੇ ਦੂਜੀ ਵੋਟੀ ਆਈ ਹੈ ਉਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੋਵੇਗਾ ਕੀ ਪਤਾ ਉਹਨੇ ਆਪਣੇ ਪੇਕਿਓਂ ਦਿਓ ਲਿਆ ਕੇ ਦਾਸ ਨੂੰ ਤਵੀਤ ਖਵਾ ਦਿੱਤੇ ਹੋਣ ਨਹਾਉਣ ਲੱਗੇ ਦਾਸ ਦੇ ਪਾਣੀ ਵਿੱਚ ਕਿਸੇ ਚੇਲੇ ਕੋਲੋਂ ਲਿਆ ਕੇ ਰਾਖ ਮਿਲਾ ਦਿੱਤੀ ਹੋਵੇ ਦਾਸ ਦੀ ਵੋਟੀ ਵੱਲ ਅਸੀਂ ਨਿਆਣੇ ਘੂਰ ਘੂਰ ਕੇ ਵੇਖਦੇ ਕਦੇ ਉਹਨੂੰ ਪਿਆਰੀ ਪੈਣਾ ਅਤੇ ਚਾਚੀ ਮੱਥਾ ਠੀਕਦਾ ਵੀ ਨਾ ਕਹਿੰਦੇ ਉਹਨੇ ਸਾਡੇ ਤੋਂ ਸਾਡਾ ਚਾਚਾ ਜੂ ਖੋ ਲਿਆ ਸੀ ਪਤਾ ਨਹੀਂ ਕਿ ਹੋ ਜਈ ਸੀ ਇਹ ਵੋਟੀ ਸੋਣੀ ਤਾਂ ਬਥੇਰੀ ਏ ਪਰ ਡਾਢੀ ਨਾਲੇ ਇਹ ਕਿਹੜਾ ਵਿਆਹ ਕੇ ਲਿਆਂਦੀ ਏ ਇਹ ਤਾਂ ਸਾਈਂ ਕੇ ਘਰ ਇਦਾਂ ਆ ਬੈਠੀ ਜਿੱਦਾਂ ਪ੍ਰਾਹੁਣੀ ਆਈ ਹੋਵੇ ਦਾਸ ਦੀ ਪਹਿਲੀ ਵੋਟੀ ਮਰ ਗਈ ਸੀ ਡੇਢ ਸਾਲ ਦੀ ਕੁੜੀ ਨੂੰ ਛੱਡ ਕੇ ਉਸ ਵਰਟੀ ਦਾ ਸੁਭਾਅ ਬੜਾ ਚੰਗਾ ਸੀ ਜਦੋਂ ਵੀ ਸਾਈਂ ਦੀਆਂ 베ਰੀਆਂ ਨੂੰ 베ਰ ਲੱਗਦੇ ਉਹ ਸਾਨੂੰ ਨਿਆਣਿਆਂ ਨੂੰ ਹਾਕਾ ਮਾਰ-ਮਾਰ ਕੇ 베ਰ ਵੰਡਦੀ ਉਹ ਸਵੇਰੇ ਹੀ ਮਾਂਜਾ ਮਾਰਨ ਲੱਗੀ 베ਰ ਇਕੱਠੇ ਕਰਕੇ ਰੱਖ ਲੈਂਦੀ ਅਸੀਂ ਤਾਂ ਉਹਦਾ ਨਾਂ ਹੀ 베ਰਾਂ ਵਾਲੀ ਚਾਚੀ ਰੱਖ ਲਿਆ ਸੀ ਸਾਡੇ ਵੱਲੋਂ ਰੱਖੇ ਇਸ ਨਾਂ ਨੂੰ ਸੁਣ ਕੇ ਦਾਸ ਦੀ ਮਾਂ ਬਿਸੀ ਬੜਾ ਖੁਸ਼ ਹੁੰਦੀ ਤੇ ਆਖਦੀ ਸਾਡੀ ਵੋਟੀ ਵਰਗੀ ਤਾਂ ਰੱਬ ਸਾਰਿਆਂ ਨੂੰ ਦੇਵੇ ਬੜੀ ਬਰਕਤ ਵਾਲੀ ਨੋਏ ਜਿੱਦਾਂ ਦੀ ਵਿਆਹੀ ਆਈ ਐ ਸਾਡਾ ਘਰ ਤਾਂ ਮਹਿਕਾਂ ਨਾਲ ਭਰਿਆ ਰਹਿੰਦਾ ਰੱਬ ਇਹਨੂੰ ਭਾਗ ਲਾਵੇ ਮਹਾਰਾਜ ਇਹਨੂੰ ਖੁਸ਼ੀਆਂ ਦੇਵੇ ਬੇਰਾਂ ਵਾਲੀ ਚਾਚੀ ਦਾ ਅਸੀਂ ਤੇ ਉਹ ਵੀ ਬੜਾ ਕਰਦੇ ਸੀ ਜਦ ਉਹ ਜਦੋਂ ਖੂਹੀ ਤੋਂ ਪਸ਼ੂਆਂ ਨੂੰ ਪਾਣੀ ਡੋਹਣ ਲੱਗਦੀ ਤਾਂ ਸਾਡੇ ਮੁੰਡੇ ਤਿੰਨ ਤਿੰਨ ਜਾਣੇ ਰਲ ਕੇ ਬਾਲਟੀ ਦੀ ਲੱਜ ਖੇਚਦੇ ਤੇ ਘੜੀਆਂ ਪਲਾਂ ਵਿੱਚ ਹੀ ਟੱਬ ਭਰੀ ਜਾਂਦੀ। ਅਸੀਂ ਚਾਚੀ ਨੂੰ ਬਾਲਟੀ ਜਾਂ ਲੱਜ ਦੇ ਨੇੜੇ ਨਾ ਆਉਣ ਦਿੰਦੇ। ਚਾਰੇ ਪਰਸੂਆਂ ਨੂੰ ਪਾਣੀ ਡਾ ਕੇ ਚਾਚੀ ਸਾਨੂੰ 베ਰੀਆਂ ਲੈ ਜਾਂਦੀ ਤੇ ਤਿੰਨਾ 베ਰੀਆਂ ਨੂੰ ਇੱਕ ਹਲੂਣਾ ਤਾਂ ਜ਼ਰੂਰ ਦੇ ਦਿੰਦੀ। ਅਸੀਂ 베ਰਾ ਨਾਲ ਜੇਬਾਂ ਭਰੀ ਗਰਾਊਂਡ ਵੱਲ ਸੂਟਾ ਵੱਟ ਦਿੰਦੇ। ਜਿਸ ਦਿਨ 베ਰਾ ਵਾਲੀ ਚਾਚੀ ਚੱਲ ਵਸੀ ਸਾਨੂੰ ਮੁੰਡਿਆਂ ਨੂੰ ਬੜਾ ਵਿਯੋਗ ਲੱਗਾ। ਰੋਏ ਤਾਂ ਸੀ ਦਾਸ ਵੱਲ ਵੇਖ ਕੇ ਸੀ ਕਿਉਂਕਿ ਉਹ ਇੱਕ 베ਰੀ ਦੇ ਨਾਲ ਲੱਗਾ ਤਾਂ ਹਾਂ ਮਾਰ-ਮਾਰ ਕੇ ਵਿਲਕ ਰਿਹਾ ਸੀ। ਫਿਰ ਸਾਲ ਕ ਬਾਅਦ ਹੀ ਦਾਸ ਦੇ ਘਰ ਨਵੀਂ ਵਰਟੀ ਆ ਗਈ। ਦਾਸ ਦੀ ਨਵੀਂ ਵਰਟੀ ਨਾਲ ਕਈ ਮਹੀਨੇ ਸਾਡੀ ਸੋਰ ਸਾਂਝੀ ਨਾ ਹੋਈ। ਇੱਕ ਤਾਂ ਉਹਨੇ 베ਰ ਪੱਕਣ ਕਦੇ ਵੇਲੇ ਕਦੇ ਵੀ ਸਾਨੂੰ ਕੋਲ ਸੱਦ ਕੇ ਵੇਰ ਨਾ ਦਿੱਤੇ ਫਿਰ ਪਸ਼ੂਆਂ ਨੂੰ ਪਾਣੀ ਡਾਉਣ ਵੇਲੇ ਸਾਨੂੰ ਹਾਕਾ ਮਾਰ ਕੇ ਖੂਹੀ ਚੋਂ ਪਾਣੀ ਕੱਢਣ ਲਈ ਨਾ ਕਿਹਾ ਨਾ ਉਹਨੇ ਕਦੇ ਸਾਨੂੰ ਮਖਾਣੇ ਮਰੁੰਡਾ ਜਾਂ ਠੂਠੀ ਖਾਣ ਨੂੰ ਦਿੱਤੀ ਇਸੇ ਕਰਕੇ ਤਾਂ ਉਹ ਸਾਨੂੰ ਚੰਗੀ ਨਹੀਂ ਸੀ ਲੱਗਦੀ ਦਾਸ ਦੀ ਧੀ ਦਾ ਨਾਂ ਗੁੱਡੀ ਸੀ ਅਜੇ ਤਾਂ ਬਹੁਤ ਛੋਟੀ ਸੀ ਉਹਨੇ ਮਾਂ ਦਾ ਵਿਯੋਗ ਬੜਾ ਮੰਨਿਆ ਉਹਨੂੰ ਮਾਂ ਨਾ ਦਿੱਸਤੀ ਤਾਂ ਉਹ ਲੇਰਾ ਮਾਰਨ ਲੱਗਦੀ ਅਸੀਂ ਉਹਨੂੰ ਕਈ ਜਣੇ ਚੁੱਕੀ ਫਿਰਦੇ ਤੇ ਖਡਾਉਂਦੇ ਰਹਿੰਦੇ ਉੰਜ ਤਾਂ ਦਾਦੀ ਬਿੱਸੀ ਲਾਲੂ ਤੇ ਭਾਲੂ ਵੀ ਗੁੱਡੀ ਨੂੰ ਹੇਠ ਪੈ ਹੇਠਾਂ ਪੈਰ ਨਾ ਲਾਉਂ ਦਿੰਦੇ ਪਰ ਕੁੜੀ ਨੂੰ ਮਾਂ ਨਾ ਪੁੱਲਦੀ ਫਿਰ ਵੇਖੋ ਕੁਦਰਤ ਦੀ ਖੇਡ ਕੀ ਬਣੀ ਦਾਸੀ ਵੋਟੀ ਆਈ ਨੂੰ ਤੀਜਾ ਸਾਲ ਚੜ ਪਿਆ ਸੀ ਉਹਨੂੰ ਬੱਚਾ ਹੋਣ ਦਾ ਅਜੇ ਵੀ ਕੋਈ ਨਾਮੋ ਨਿਸ਼ਾਨ ਨਹੀਂ ਸੀ ਦਿਸਦਾ ਗਲੀ ਦੇ ਪੂਰੇ ਘਰਾਂ ਦੀਆਂ ਬੁੜੀਆਂ ਮੂੰਹ ਜੋੜ-ਜੋੜ ਕੇ ਗੱਲਾਂ ਕਰਨ ਲੱਗੀਆਂ ਹੁਣ ਤਾਂ ਇਹ ਵਿਉਂਤਾਂ ਸਿਰੇ ਚੜਨ ਲੱਗੀਆਂ ਕਿ ਲਾਲੂ ਦਾ ਵਿਆਹ ਕਰ ਦਿੱਤਾ ਜਾਵੇ ਸਾਈ ਤੇ ਬੱਸੀ ਨੇ ਸਾਰੀ ਸਕੀਰੀ ਵਿੱਚ ਦੌੜ ਭੱਜ ਸ਼ੁਰੂ ਕਰ ਦਿੱਤੀ ਲਾਲੂ ਰਤਾ ਮਦਰੇ ਕੱਦ ਦਾ ਸੀ 5 ਫੁੱਟ 2 3 ਇੰਚ ਉਹ ਬਾਬੇ ਸਾਈ ਤੇ ਗਿਆ ਸੀ ਆਪਣੇ ਪਿਓ ਤੇ ਲਾਲੂ ਤੋਂ ਛੋਟੇ ਭਾਲੂ ਦਾ ਕੱਦ ਕਾਠ ਦਾਸ ਵਰਗਾ ਸੀ ਸਾਨੂੰ ਇੱਕ ਗੱਲ ਹੋਰ ਵੀ ਕਈ ਚਿਰ ਬਾਅਦ ਪਤਾ ਲੱਗੀ ਕਿ ਦਾਸ ਦੀ ਬਹੂ ਦੂਜੇ ਥਾਂ ਬਿਠਾਈ ਗਈ ਸੀ ਪਹਿਲੀ ਥਾਂ ਤੋਂ ਵੀ ਨਿਆਣਾ ਨਿੱਕਾ ਨਾ ਹੋਣ ਕਾਰਨ ਹੀ ਉਹਨੂੰ ਛੱਡਿਆ ਸੀ ਇਸ ਗੱਲ ਦਾ ਸਾਈਂ ਬਿੱਸੀ ਤੋਂ ਪੂਰੀ ਤਰ੍ਹਾਂ ਲੁਕੋ ਰੱਖਿਆ ਸੀ ਇਹ ਪੇਦ ਹੁਣ ਉਸੇ ਪਿੰਡ ਦਾ ਕੋਈ ਬੰਦਾ ਖੋਲ ਗਿਆ ਸੀ ਜਿੱਥੇ ਇਹ ਬੌਟੀ 5 ਸਾਲ ਰਹਿ ਕੇ ਆਈ ਸੀ ਇਹ ਦਰ ਸਾਈਂ ਤੇ ਬਿੱਸੀ ਸਿਆਣਿਆਂ ਕੋਲ ਜਾਣ ਲੱਗੇ ਜਿੱਥੇ ਵੀ ਕੋਈ ਦੱਸਦਾ ਉਹ ਉੱਥੇ ਜਾ ਪਹੁੰਚਦੇ ਤਾਂ ਗਤਵੀਤ ਲਿਆਉਂਦੇ ਤੇ ਵੋਟੀ ਦੇ ਗਲ ਵਿੱਚ ਪਾ ਦਿੰਦੇ ਚਾਚੀ ਚੰਨੋ ਦਾਸ ਦੀ ਕਿ ਵੋਟੀ ਤਾਂ ਟੂਣੇ ਵੀ ਕਰਨ ਲੱਗੀ ਸੀ ਐਸੇ ਕਰਕੇ ਤਾਂ ਉਹਨੇ ਮੈਨੂੰ ਸਖਤ ਤਾੜਨਾ ਦਿੱਤੀ ਸੀ ਮੈਨੂੰ ਕਹਿੰਦੀ ਸੀ ਓਏ ਬੂਥਰਾ ਇੱਕ ਵਾਰੀ ਸੁਣ ਲੈ ਮੇਰੀ ਗੱਲ ਪਹਿਲੀ ਗੱਲ ਤਾਂ ਚਾਚੀ ਬਿੱਸੀ ਦੇ ਘਰ ਆਉਣਾ ਜਾਣਾ ਬੰਦ ਕਰ ਉਹਨਾਂ ਦੇ ਘਰੋਂ ਵੋਟੀ ਕੋਲੋਂ ਕੋਈ ਚੀਜ਼ ਲੈ ਆ ਕਿ ਨਹੀਂ ਖਾਣੀ ਦੁੱਧ ਲੈ ਕੇ ਨਹੀਂ ਪੀਣਾ ਮੈਂ ਤਾਂ ਕਹਿਨੀ ਆ ਤੂੰ ਪਾਲੂ ਦਾ ਵੀ ਸਾਥ ਛੱਡ ਮੈਂ ਪਾਲੂ ਦਾ ਸਾਥ ਕਿੱਦਾਂ ਛੱਡਾਂ ਅਠਵੀਂ ਵਿੱਚ ਦੋ ਵਾਰ ਫੇਲ ਹੋ ਕੇ ਮੈਂ ਉਹਦੇ ਨਾਲ ਆ ਮਿਲਿਆ ਮੈਨੂੰ ਲਾਲਚ ਹੁੰਦਾ ਸੀ ਇੱਕ ਤਾਂ ਉਹਨਾਂ ਦੇ ਘਰ ਬਿਜਲੀ ਸੀ ਤੇ ਰਾਤ ਨੂੰ ਅਸੀਂ ਕਿੰਨਾ ਕਿੰਨਾ ਚਿਰ ਬੈਠ ਕੇ ਪੜਦੇ ਰਹਿੰਦੇ ਸੀ ਦੂਜੀ ਗੱਲ ਪੂਰੇ ਵੇੜੇ ਵਿੱਚ ਸਾਈਂ ਕੇ ਘਰ ਹੀ ਬਿਜਲੀ ਵਾਲਾ ਰੇਡੀਓ ਸੀ ਜਿਹਦੇ ਉੱਤੇ ਖਬਰਾਂ ਵੀ ਆਉਂਦੀਆਂ ਤੇ ਪੰਜਾਬੀ ਦੇ ਗਾਣੇ ਗੀਤ ਵੀ ਆਉਂਦੇ ਫਿਰ ਬਿੱਸੀ ਤਾਂ ਮੈਨੂੰ ਭਾਲੂ ਤੋਂ ਵੱਧ ਮੂਹ ਕਰਦੀ ਸੀ ਸੋ ਚਾਚੀ ਦੇ ਰੋਕਣ ਦੇ ਬਾਵਜੂਦ ਮੈਂ ਅੱਖ ਬਚਾ ਕੇ ਭਾਲੂ ਦੇ ਘਰ ਜਾ ਵੜਦਾ ਅਜਹੀ ਸਥਿਤੀ ਸਮੇਂ ਹੀ ਦਾਸ ਖਿਜਿਆ ਖਿਜਿਆ ਰਹਿਣ ਲੱਗਾ ਉਹ ਸਾਨੂੰ ਗਾਲਾਂ ਕੱਢਦਾ ਤੇ 베ਰੀਆਂ ហេਠਾ ਮੰਝੀਆਂ ਉੱਤੇ ਬਹਿਣ ਨਾ ਦਿੰਦਾ ਤਿੰਨ ਚਾਰ ਵਾਰ ਤਾਂ ਉਹਨੇ ਵਵਟੀ ਨੂੰ ਵੀ ਚੰਗਾ ਤਾਮੜ ਚਾੜ ਦਿੱਤਾ ਸੀ ਤੇ ਉਹ ਰੋਸ ਕੇ ਸੰਤੋਖ ਪੁਰੇ ਆਪਣੇ ਪੇਕੇ ਜਾ ਬੈਠੀ ਸੀ। ਦਾਸ ਤਾਂਗਾ ਲੈ ਕੇ ਕਿਸੇ ਕਿਸੇ ਦਿਨ ਸ਼ਹਿਰ ਨੂੰ ਵੀ ਨਾ ਜਾਂਦਾ। ਉਹਨੂੰ ਤਾਂ ਬਸ ਗੁੱਡੀ ਹੀ ਚੰਗੀ ਲੱਗਦੀ ਸੀ ਜਿਹਨੂੰ ਮੋਢਿਆਂ ਤੇ ਬਿਠਾਈ ਕਦੇ ਚਾਹ ਵਾਲੇ ਰਣੀਏ ਦੇ ਦੁਪਹਿਰ ਤੱਕ ਬੈਠਾ ਰਹਿੰਦਾ ਜਾਂ ਦੁਕਾਨਦਾਰ ਨਰੇਨੇ ਕੋਲ ਜਾ ਕੇ ਤਾਸ਼ ਖੇਡਣ ਲੱਗ ਪੈਂਦਾ ਇਹ ਉਹ ਹੀ ਦਾਸੀ ਜਿਹੜਾ ਸ਼ਹਿਰੋਂ ਤਾਂਗਾ ਵਾਹ ਕੇ ਮੋੜਦਾ ਤਾਂ ਚੁਬਾਰੇ ਕੋਲ ਖੇਡਦੇ ਨਿਆਣਿਆਂ ਨੂੰ ਤਾਂਗੇ ਵਿੱਚ ਬਿਠਾਉਂਦਾ ਤੇ ਜਨੈਲੀ ਸੜਕ ਤੱਕ ਲੈ ਜਾਂਦਾ ਨਿਆਣੇ ਵੀ ਖੁਸ਼ ਤੇ ਦਾਸ ਵੀ ਖੜਿਆ ਰਹਿੰਦਾ ਪਰ ਹੁਣ ਤਾਂ ਪਤਾ ਨਹੀਂ ਕੀ ਸੱਪ ਸੂੰਗ ਗਿਆ ਸੀ ਕਿ ਦਾ ਸਾਰਿਆਂ ਨੂੰ ਹੀ ਟੁੱਟ ਟੁੱਟ ਪੈਂਦਾ ਸਾਰਾਰਾ ਮੱਲਕੇ ਬਹਿ ਜਾਂਦੇ ਮੰਜੇ ਮੰਜੇ ਇੱਥੇ ਮੇਲਾ ਲੱਗਾ ਸੀ ਪਤਾ ਨਹੀਂ ਕਦੋਂ ਅਕਲ ਆਉ ਇਹਨਾਂ ਨੂੰ ਮੈਂ ਤਾਂਗਾ ਚਾੜ ਕੇ ਕਿਸੇ ਦੀ ਬਾਹੀ ਸੇਰੂ ਤੋੜ ਤੋੜੂ ਫੇਰੀ ਡਾਉਣੋਂ ਹਟਣਗੇ ਇੱਧਰ ਕੋਈ ਮੋਟਰ ਕਾਰ ਵਾਲਾ ਹੀ ਨਹੀਂ ਆਉਂਦਾ ਦਾਸ ਬੋਲੀ ਜਾਂਦਾ ਸੀ ਤੇ ਅਖੀਰ ਤਾਂਗੇ ਤੋਂ ਉੱਤਰ ਕੇ ਉਹਨੇ ਉਹ ਮੰਜੀ ਚੁੱਕੀ ਜਿਹੜੀ ਬੀਹੀ ਵਿੱਚ ਸਹਜ ਸੁਭਾਅ ਡਿੱਗੀ ਪਈ ਸੀ ਦਾਸ ਕੀ ਗੱਲ ਹੋ ਗਈ ਐਵੇਂ ਨਹੀਂ ਕਰੋਧ ਵਿੱਚ ਭੁੱਜੇ ਰਹੇ ਦਾ ਇਹ ਕਿਹੜਾ ਜੀਟੀ ਰੋਡ ਐ ਬੀਹੀ ਚ ਮੰਝੇ ਰੱਖੇ ਈ ਹੁੰਦੇ ਆ ਤੂੰ ਕਰਤਾਰ ਪੂਜੀਆਂ ਵਾਲੀ ਬੀਹੀ ਵੱਲੋਂ ਆਜਿਆ ਕਰ ਮੇਰਾ ਬਾਬਾ ਬਾਹਰ ਨਿਕ ਆ ਕੇ ਘੂਰ ਕੇ ਬੋਲਿਆ ਤਾਂ ਦਾਸ ਚੁੱਪ ਕਰਕੇ ਤੁਰ ਪਿਆ ਕੁਦਰਤ ਦਾ ਪਾਣਾ ਇਹ ਵਾਪਰਿਆ ਕਿ ਦਾਸ ਤੋਂ ਤੀਜੇ ਥਾਂ ਛੋਟੀ ਭੈਣ ਛੀਲੋ ਜਿਹੜੀ ਬਿਣਕਾ ਵਿਆਹੀ ਹੋਈ ਸੀ ਹਫਤਾ ਕੋ ਬਿਮਾਰ ਰਹਿ ਕੇ ਚੱਲ ਵਸੀ ਉਹਦੀ ਧੀ ਤਾਂ ਦਾਸ ਦੀ ਵੱਡੀ ਭੈਣ ਨੇ ਗੋਦ ਲੈ ਲਈ ਤੇ ਉਹਦਾ ਮੁੰਡਾ ਉਹਨਾਂ ਦਾਸ ਦੀ ਝੋਲੀ ਪਾ ਦਿੱਤਾ ਗੱਲ ਇਹ ਉਦੋਂ ਸਿਰੇ ਚੜੀ ਜਦੋਂ ਦਾਸ ਸ਼ੀਲੋ ਨੂੰ ਬਿਣਕਾ ਵਾਲੇ ਪ੍ਰਹਣੇ ਦੇ ਘਰ ਬਿਠਾਉਣੀ ਮੰਨ ਗਿਆ ਦਾਸ ਮੁੰਡੇ ਨੂੰ ਵਰਟੀ ਦੀ ਗੋਦ ਵਿੱਚ ਬਿਠਾਉਂਦਾ ਬੋਲਿਆ ਸਤਿਗੁਰਾਂ ਨੇ ਆਪ ਆਪਣੀ ਝੋਲੀ ਪਾਇਆ ਕਾਕੇ ਨੂੰ ਬਾਬਿਆਂ ਦਾ ਨਾਂ ਲੈ ਕੇ ਪਾਲੇ ਨੂੰ ਦਾਸ ਦੀ ਵਰਟੀ ਨੇ ਮੁੰਡੇ ਨੂੰ ਝੋਲੀ ਪਵਾ ਕੇ 7 ਵਾਰ ਧਰਤੀ ਨੂੰ ਨਮਸਕਾਰ ਕੀਤਾ ਤੇ ਬਾਬੇ ਗਿਆਨੀ ਦੀ ਸਮਾਦੇ ਨਾਲੇ ਤਾਂ ਮੁੰਡੇ ਨੂੰ ਮੱਥਾ ਟਿਕਾਇਆ ਨਾਲੇ ਨਾਲ ਸਾਈਂ ਨੇ ਦੇਗ ਦਿੱਤੀ 7 ਦਿਨਾਂ ਬਾਅਦ ਦਾਸ ਨੇ ਟਾਂਗਾ ਜੋੜਿਆ ਉਹ ਘਰ ਬੈਠਾ ਧੀ ਨੂੰ ਤੇ ਗੋਦ ਲਏ ਮੁੰਡੇ ਨੂੰ ਹੀ ਖੜਾਈ ਗਿਆ ਹੌਣ ਉਹ ਸ਼ਹਿਰੋਂ ਆਉਂਦਾ ਹੋਇਆ ਮੁੰਡੇ ਲਈ ਬਰਫੀ ਲੈ ਕੇ ਆਉਂਦਾ। ਮੇਰੀਆਂ ਥੱਲੇ ਬਹਿ ਕੇ ਭੋਰਾ-ਭੋਰਾ ਕਰਕੇ ਦਾਸ ਮੁੰਡੇ ਨੂੰ ਬਰਫੀ ਖਵਾਉਂਦਾ ਤਾਂ ਮੁੰਡਾ ਬੜਾ ਖੁਸ਼ ਹੁੰਦਾ। ਇਹ ਕਿੰਨਾ ਕਿੰਨਾ ਚਿਰ ਬੈਠਾ ਉਹ ਮੁੰਡੇ ਨੂੰ ਖੜ੍ਹਾ ਹੀ ਜਾਂਦਾ। ਇੱਕ ਦਿਨ ਬੜਾ ਔਖਾ ਜਿਹਾ ਹੋ ਕੇ ਸਾਈ ਦਾਸ ਕੋਲ ਆਇਆ ਤੇ ਚਮਕ ਕੇ ਉਹਨੂੰ ਪਿਆ। ਓਏ ਅਹਿਮਕਾ ਸ਼ਾਬਾਸ਼ ਬਈ ਤੇਰੇ ਵੱਡਿਆ ਖੱਬੀ ਖਾਨਾ ਇਹ ਜਾਦਾ ਵੱਲਾਏ ਕੁੜੀ ਦੇ ਮੂੰਹ 'ਚ ਪੋਰਾ ਪਾਉਂਦੇ ਤਾਂ ਤੇਰਾ ਹੱਥ ਟੁੱਟਦਾ ਛੱਕਿਆ ਰਵੇਦਾਰੀਆਂ ਦਾ ਕਹਿੰਦਿਆਂ ਸਾਈ ਨੇ ਚਪਟਾ ਮਾਰ ਕੇ ਦਾਸ ਕੋਲੋਂ ਬਰਫੀ ਵਾਲਾ ਲਫਾਫਾ ਖੋਲਿਆ ਤੇ ਦਰਾਂ ਵੱਲ ਚਲਾ ਗਿਆ ਥੈਂਕ ਯੂ ਪਲੀਜ਼ ਸਬਸਕ੍ਰਾਈਬ ਮਾਈ ਚੈਨਲ ਫਾਰ ਮੋਰ ਵੀਡੀਓਜ਼ ਪਲੀਜ਼ ਲਾਈਕ ਐਂਡ ਸ਼ੇਅਰ